ਹਲਕਾ ਕੇਂਦਰੀ ਤੋਂ ਵਿਧਾਇਕ ਡਾਕਟਰ ਅਜੇ ਗੁਪਤਾ ਦੇ ਦਿਸ਼ਾ ਨਿਰਦੇਸ਼ਾਂ ਤੇ ਪਿੰਡ ਮੂਲੇ ਚੱਕ ਵਿਖੇ ਕੱਚੀਆਂ ਛੱਤਾਂ ਨੂੰ ਪੱਕਾ ਕਰਨ ਲਈ ਵਿਸ਼ੇਸ਼ ਕੈਂਪ ਲਗਾਇਆ ਗਿਆ। ਇਸ ਮੌਕੇ ਉਚੇਚੇ ਤੌਰ ਤੇ ਵਿਧਾਇਕ ਗੁਪਤਾ ਨੇ ਕੈਂਪ ਦਾ ਦੌਰਾ ਕੀਤਾ ਅਤੇ ਉੱਥੇ ਕੈਂਪ ਵਿੱਚ ਆਏ ਲੋਕਾਂ ਨਾਲ ਮੁਲਾਕਾਤ ਕੀਤੀ ਅਤੇ ਲੋਕਾਂ ਨੂੰ ਭਰੋਸਾ ਦਿੱਤਾ ਕਿ ਉਹਨਾਂ ਦੇ ਖਾਤਿਆਂ ਵਿੱਚ ਜਲਦ ਪੈਸੇ ਆ ਜਾਣਗੇ ਅਤੇ ਉਹ ਜਿਹੜੇ ਪੈਸੇ ਆਉਣਗੇ, ਉਸ ਨਾਲ ਆਪਣੇ ਘਰਾਂ ਨੂੰ ਪੱਕਾ ਕਰਨ। ਇਸ ਮੌਕੇ ਗੱਲਬਾਤ ਕਰਦਿਆਂ ਉਹਨਾਂ ਆਖਿਆ ਕਿ ਪਿੰਡ ਵਿੱਚ ਲਗਭਗ 220 ਘਰ ਹਨ ਅਤੇ 180 ਘਰਾਂ ਦੇ ਫਾਰਮ ਭਰੇ ਗਏ ਹਨ। ਇਸ ਮੌਕੇ ਸਰਪੰਚ ਕਵਲਜੀਤ ਕੌਰ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਹਰਜੀਤ ਸਿੰਘ ਮੂਲੇ ਚੱਕ, ਮੈਂਬਰ ਸ਼ਿੰਦਰ ਕੌਰ, ਚਰਨਜੀਤ ਕੌਰ, ਨਿਸ਼ਾਨ ਸਿੰਘ, ਤਰਲੋਕ ਸਿੰਘ ਸਮੇਤ ਇਲਾਕਾ ਵਾਸੀ ਮੌਜੂਦ ਸਨ।
ਅੱਜ ਅਸੀਂ ਪਿੰਡ ਮੂਲੇ ਚੱਕ, ਜਿਹੜਾ ਕਿ ਮੇਰੀ ਵਿਧਾਨ ਸਭਾ ਦੇ ਵਿੱਚ ਆਉਂਦਾ ਹੈ, ਉੱਥੇ ਇੱਕ ਅਸੀਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਕੈਂਪ ਲਗਾਇਆ ਔਰ ਇਹ ਕੈਂਪ ਜਿਹੜਾ ਹੈ, ਕੱਚੇ ਜਿਨ੍ਹਾਂ ਦੇ ਘਰ ਨੇ, ਜਿਨ੍ਹਾਂ ਕੋਲ ਪੱਕੀਆਂ ਛੱਤਾਂ ਨਹੀਂ ਹੈਗੀਆਂ, ਉਹ ਕੱਚੇ ਮਕਾਨਾਂ ਵਾਲਿਆਂ ਨੂੰ ਇਹ ਬੈਨੀਫਿਟ ਦੇਣ ਲਈ ਇਸ ਸਕੀਮ 'ਚ ਅੱਜ ਇੱਕ ਕੈਂਪ ਡੀਸੀ ਆਫਿਸ ਵੱਲੋਂ ਆਰਗੇਨਾਈਜ਼ ਕੀਤਾ ਗਿਆ। ਔਰ ਤੁਸੀਂ ਹੈਰਾਨ ਹੋਵੋਗੇ ਸੁਣ ਕੇ ਕਿ 220 ਘਰ ਹੈ ਇਸ ਪਿੰਡ 'ਚ, 220 ਘਰ, 220 ਘਰਾਂ ਦੇ ਵਿੱਚੋਂ 180 ਜਿਹੜੇ ਆ, ਉਹ ਕੱਚੇ ਘਰ ਨੇ। ਸੋ ਮੈਂ ਸਮਝਦਾ ਕਿ ਇੱਕ ਬੜਾ ਵਧੀਆ ਉਪਰਾਲਾ ਜਿਹੜਾ ਸਾਡੇ ਮਾਣਯੋਗ ਸਰਪੰਚ ਸਾਹਿਬ ਹਰਜੀਤ ਸਿੰਘ, ਜਿਹੜੇ ਕਿ ਦਿਨ ਰਾਤ ਲੋਕਾਂ ਦੇ ਭਲਾਈ ਲਈ ਕੰਮ ਕਰਦੇ ਰਹੇ ਆ। ਮੈਂ ਨੋਟਿਸ ਕੀਤਾ ਕਿ ਬਹੁਤ ਮਿਹਨਤ ਦੇ ਨਾਲ, ਬੜੀ ਡੈਡੀਕੇਸ਼ਨ ਦੇ ਨਾਲ, ਡਿਵੋਸ਼ਨ ਦੇ ਨਾਲ ਇਹ ਹਰਜੀਤ ਸਿੰਘ ਕੰਮ ਕਰ ਰਿਹਾ ਔਰ ਪਿੰਡ ਵਾਲੇ ਵੀ ਇਹਨਾਂ ਤੋਂ ਬਹੁਤ ਖੁਸ਼ ਨੇ।
ਸੋ ਅੱਜ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪਿੰਡ ਮੂਲੇ ਚੱਕ ਦੇ ਆਏ ਹੋਏ ਸਾਡੇ ਮੁੱਖ ਮਹਿਮਾਨ, ਸਾਡੇ ਐਮਐਲਏ ਡਾਕਟਰ ਅਜੇ ਗੁਪਤਾ ਜੀ ਦਾ, ਜਿਨ੍ਹਾਂ ਕੋਲ ਅਸੀਂ ਜਦੋਂ ਵੀ ਬੇਨਤੀ ਕਰਦੇ ਹਾਂ ਕਿ ਸਾਡੇ ਪਿੰਡ ਨੂੰ ਆਹ ਚੀਜ਼ ਲੋੜ ਆ, ਉਹ ਸਾਡੇ ਰਾਤੋਂ ਦਿਨ ਨਹੀਂ ਚੜ੍ਹਨ ਦਿੰਦੇ ਤੇ ਸਾਡੇ ਬੇਨਤੀ ਨੂੰ ਪ੍ਰਵਾਨ ਕਰਕੇ ਤੇ ਉਹ ਕੰਮ ਸਾਡਾ ਕਰਵਾ ਕੇ ਦਿੰਦੇ ਨੇ। ਸੋ ਇਹ ਜਿਹੜਾ ਅੱਜ ਜੋ ਕੈਂਪ ਲਾਇਆ ਗਿਆ, ਪਿੰਡ ਵਿੱਚ ਟੋਟਲ ਜਿਹੜੇ 220 ਘਰ ਦੇ ਸਮਥਿੰਗ ਹੈਗੇ ਆ, 180 ਘਰਾਂ ਦੇ ਅੱਜ ਫਾਰਮ ਭਰੇ ਗਏ ਨੇ। ਔਰ ਇਹ ਜਿਹੜੇ ਫਾਰਮ ਭਰੇ ਗਏ ਨੇ, ਇਹ ਬਹੁਤ ਹੀ ਜ਼ਰੂਰਤਮੰਦ ਲੋਕ ਸਨ, ਜਿਨ੍ਹਾਂ ਦੇ ਬਹੁਤ ਜ਼ਿਆਦਾ ਗਰੀਬੀ ਰੇਖਾ ਵਿੱਚ ਰਹਿ ਰਹੇ ਸਨ। ਇਹ ਬੜੇ ਲੰਮੇ ਸਮੇਂ ਤੋਂ ਅਸੀਂ ਆਸ ਕਰ ਰਹੇ ਹਾਂ ਕਿ ਸਾਡੇ ਕਦੋਂ ਵਾਰੀ ਆਏਗੀ, ਲੇਕਿਨ ਸਾਡੇ ਮਾਣਯੋਗ ਐਮਐਲਏ ਡਾਕਟਰ ਅਜੇ ਗੁਪਤਾ ਜੀ ਨੇ ਪਹਿਲ ਦੇ ਆਧਾਰ ਤੇ ਇਹ ਕੈਂਪ ਲਵਾ ਕੇ ਤੇ ਸਾਡੇ ਇਹ ਪਿੰਡ ਮੂਲੇ ਚੱਕ ਦੇ ਲੋਕਾਂ ਦੇ ਫਾਰਮ ਭਰਵਾਏ ਨੇ।